ਲਓ ਜੀ, ਕੇਲੇ ਵੱਢਣ ਲੱਗੇ ਅੱਜ।
ਬਿਸਮਿੱਲਾ ਪੜ੍ਹ।
ਹਾਂ, ਬਿਸਮਿੱਲਾ ਪੜ੍ਹ ਕੇ ਜੀ। ਇਹ ਤੰਗ ਕਰਦੇ ਨੇ ਸਾਨੂੰ ਇੱਥੇ। ਪੈਲੀ ਵਾਹੁਣੀ ਹੁੰਦੀ ਤੇ ਪਾਣੀ ਪਾਣੀ ਹੋ ਜਾਂਦਾ ਪੈਲੀ ਦੇ ਵਿੱਚ।
ਮਾਰ ਦੋ ਟਕੇ ਆ ਆਖਿਰ ਸਾਡੇ ਉੱਤੇ ਡਿੱਗਣਾ ਇਹਨੇ।
ਤੇ ਇਹ ਕਿਹੜਾ ਲੋਹੇ ਦਾ ਏ?
ਚਲੋ ਫਿਰ ਪੱਥਰ ਦਾ ਬਣ ਜਾਏਗਾ ਹੌਲੀ ਹੌਲੀ। ਅਗਲੇ ਦਾ ਹੋ ਗਿਆ। ਲੈ ਆ ਗਈ। ਆ ਛੋਟਾ ਹੈ। ਚਲੋ।
ਚੁੱਕ ਲੈ। ਲਓ ਜੀ, ਅੱਜ ਤਾਂ ਗੁੱਡ ਨਿਊਜ਼ ਵੀ ਮਿਲ ਗਈ, ਗਾਂ ਸੂ ਪਈ ਦਿੱਤਾ ਜਨਾਬ। ਅੱਛਾ, ਵੱਛੀ ਵੱਛੀ ਵੱਛੀ। ਕਿਉਂ ਰੀਟੂ, ਸੂ ਪਈ?
ਹਾਂ। ਹਾਂ।
ਕੀ ਦਿੱਤਾ ਹੂੰ?
ਮੱਛੀ।
ਕਿਹੋ ਜੀ ਹੈਂ?
ਰੈਨੀ।
ਹੈਂ?
ਬੜੀ ਸੋਹਣੀ ਦਿੱਤੀ ਹੈ।
ਬੜੀ ਫੋਨੀ ਫੋਨੀ ਕਿ ਸੋਹਣੀ?
ਸੋਹਣੀ।
ਸਣੀ ਭਾਜੀ, ਬੜੀ ਸੋਹਣੀ ਵੱਛੀ ਦਿੱਤੀ ਇਹਨੇ ਜਨਾਬ। ਸੋ ਚੱਲਦੇ ਆ ਪੱਠਿਆਂ ਨੂੰ ਵੱਢਣੇ ਆ ਪੱਠੇ, ਦਾਤਰੀਆਂ ਦੂਤਰੀਆਂ ਚੁੱਕ ਲਈਆਂ ਨੇ। ਸਾਨੂੰ ਗੁੜਤੀ ਚ ਮਿਲਦੀਆਂ ਨਾ, ਉਹੋ ਹੀ ਅੱਗੇ ਜਾਂਦੀਆਂ ਨੇ, ਬੰਦੇ ਦੇ ਅੱਗੇ ਉਹੋ ਚੀਜ਼ਾਂ ਹੀ ਆਉਂਦੀਆਂ ਨੇ। ਵੱਢ ਵੱਢ ਵੱਢ, ਸ਼ਾਬਾਸ਼ ਸ਼ਾਬਾਸ਼ ਪੁੱਤਰ ਸ਼ਾਬਾਸ਼। ਢੇਰੀ ਵੀ ਲਾ ਦੇ।
ਜਿਹੜੀ ਹਲੇ ਨਹੀਂ ਲਾਈ ਦੀ।
ਕਿਉਂ, ਕਦੋਂ ਲਾਈ ਦੀ ਭਲਾ?
ਦੋ ਘੰਟਿਆਂ ਬਾਅਦ।
ਦੋ ਘੰਟਿਆਂ ਬਾਅਦ? ਦੋ ਘੰਟੇ ਹੁਣ ਫੜ ਕੇ ਬੈਠਾ ਰਹੇਗਾ ਇਹਨੂੰ? ਹੈਂ, ਦੋ ਘੰਟੇ ਪੱਠੇ ਵੱਢਦਾ ਰਹੇਗਾ ਤੂੰ? ਕਿਉਂ ਓਏ?
ਹਾਂ।
ਅੱਛਾ, ਲਓ ਜਨਾਬ, ਉਧਰ ਵੀ ਸਲਫ ਵੱਜ ਗਏ ਨੇ, ਬੰਦੇ ਵੀ ਤੁਰ ਪਏ ਨੇ। ਵੱਢ ਚੱਲੇ ਨੇ ਜਨਾਬ, ਵੱਢ ਲਈਏ ਆਪਾਂ ਉਸਤਾਦ, ਵੱਢ ਲਈਏ ਗਾਂ। ਮਿੰਟ ਮਾਰ, ਗੱਲਾਂ ਤੇ ਹੀ ਲੱਗੇ ਆ। ਲਓ ਜਨਾਬ, ਵੱਢਣੇ ਪੱਠੇ ਹੁਣ ਤੇ ਬਾਅਦ ਚ ਮਿਲਦੇ ਆ। ਐ ਐ ਕਰਨਾ ਆਪਾਂ ਤੇ ਜਨਾਬ ਪੱਠੇ ਵੱਢੇ ਜਾਣੇ ਆ। ਵੇਖਿਆ ਜੀ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Welcome ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ ਵਿੱਚ। ਸੋ ਅੱਜ ਦੀ ਜਿਹੜੀ ਰੂਟੀਨ ਹੈ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ ਕਿ ਕੀ ਦਿਹਾੜੀ ਹੈ, ਆਪਣੀ ਰੂਟੀਨ ਚੱਲਦੀ ਹੈ ਅੱਜ। ਸੋ ਸਾਰੀ ਰੂਟੀਨ ਤੁਹਾਡੇ ਨਾਲ ਸਾਂਝੀ ਕਰਾਂਗੇ। ਲਓ ਜੀ, ਕੇਲੇ ਵੱਢਣ ਲੱਗੇ ਅੱਜ।
ਬਿਸਮਿੱਲਾ ਪੜ੍ਹ।
ਹਾਂ, ਬਿਸਮਿੱਲਾ ਪੜ੍ਹ ਕੇ ਜੀ। ਇਹ ਤੰਗ ਕਰਦੇ ਨੇ ਸਾਨੂੰ ਇੱਥੇ। ਪੈਲੀ ਵਾਹੁਣੀ ਹੁੰਦੀ ਤੇ ਪਾਣੀ ਪਾਣੀ ਹੋ ਜਾਂਦਾ ਪੈਲੀ ਦੇ ਵਿੱਚ।
ਮਾਰ ਦੋ ਟਕੇ ਆ ਆਖਿਰ ਸਾਡੇ ਉੱਤੇ ਡਿੱਗਣਾ ਇਹਨੇ।
ਤੇ ਇਹ ਕਿਹੜਾ ਲੋਹੇ ਦਾ ਏ?
ਚਲੋ ਫਿਰ ਪੱਥਰ ਦਾ ਬਣ ਜਾਏਗਾ ਹੌਲੀ ਹੌਲੀ। ਅਗਲੇ ਦਾ ਹੋ ਗਿਆ। ਲੈ ਆ ਗਈ।
ਆ ਛੋਟਾ ਹੈ।
ਚੁੱਕ ਲੈ। ਸੌਖਾ ਕੰਮ ਕਰਦੇ, ਦਾਤਰੀ ਫੜ ਲਿਆਉਂਦੇ, ਦਾਤਰੀ ਨਾਲ ਜਿਹੜਾ ਸਫਾਈ ਹੋ ਜਾਂਦੀ ਹੈ ਜੀ। ਲਓ ਜੀ, ਆ ਰੱਖ ਦਿੱਤੇ ਨੇ, ਵੱਢ ਦੇ ਉੱਤੇ ਰੱਖਦੇ ਨੇ ਯਾਰ, ਸੁੱਕ ਜਾਣਗੇ, ਫਿਰ ਉਹਨੂੰ ਅੱਗ ਉੱਗ ਲਾ ਦਿਆਂਗੇ। ਲਓ ਜੀ, ਹੋ ਗਿਆ ਸਾਡਾ ਟਾਈਮ ਹੁਣ ਚਵਾਈ ਦਾ। ਮੱਝਾਂ ਮੁੱਝਾਂ ਨੂੰ ਹੁਣ ਪਾਣੀ ਪੂਣੀ ਡਾਹੁੰਦੇ ਆ, ਗਾਵਾਂ ਨੂੰ ਵੀ। ਸੋ ਲੇਟ ਹੋ ਰਹੇ ਆ, ਬੰਦੇ ਵੀ ਘੱਟ ਨੇ ਤੇ ਦੋਧੀ ਵੀ ਸਾਡਾ ਆਉਣ ਵਾਲਾ। ਸਪਰੇਅ ਸਪਰੂ ਚਾਰਾ ਰੱਖ ਗਿਆ ਸੀ, ਆ ਗਿਆ ਦੋਧੀ ਵੈਸੇ ਵੀ। ਸੋ ਡਾਹ ਕੇ ਪਾਣੀ ਤੇ ਇਹਨਾਂ ਨੂੰ ਆਪਾਂ ਫਿਰ ਚੱਲਦੇ ਆ ਪੱਠੇ। ਲਓ ਜੀ, ਅੱਜ ਤਾਂ ਗੁੱਡ ਨਿਊਜ਼ ਵੀ ਮਿਲ ਗਈ, ਗਾਂ ਸੂ ਪਈ ਦਿੱਤਾ ਜਨਾਬ। ਅੱਛਾ, ਵੱਛੀ ਵੱਛੀ ਵੱਛੀ। ਕਿਉਂ ਰਿਟੂ, ਸੂ ਪਈ?
ਹਾਂ ਹਾਂ।
ਕੀ ਦਿੱਤਾ ਹੂੰ?
ਵੱਛੀ।
ਕਿਹੋ ਜੀ ਹੈਂ?
ਰੈਨੀ।
ਹੈਂ?
ਬੜੀ ਸੋਹਣੀ ਦਿੱਤੀ ਹੈ।
ਬੜੀ ਫੋਨੀ ਫੋਨੀ ਕਿ ਸੋਹਣੀ?
ਸੋਹਣੀ।
ਸਣੀ ਭਾਜੀ, ਬੜੀ ਸੋਹਣੀ ਵੱਛੀ ਦਿੱਤੀ ਇਹਨੇ ਜਨਾਬ। ਸੋ ਚੱਲਦੇ ਆਂ ਪੱਠਿਆਂ ਨੂੰ, ਵੱਢਣੇ ਆ ਪੱਠੇ, ਦਾਤਰੀਆਂ ਦੂਤਰੀਆਂ ਚੁੱਕ ਲਈਆਂ ਨੇ ਤੇ ਚੱਲਦੇ ਆਂ। ਕੀ ਕਰਨ ਲੱਗਾ ਯਾਰ? ਦੋ ਖੇਲਾਂ ਵਾਸਤੇ ਇਤਨਾ ਯਤਨ। ਜ਼ਿਮੀਂਦਾਰਾਂ ਦੀ ਭਾਈ ਪ੍ਰੈਕਟਿਸ ਬਥੇਰੀ ਹੁੰਦੀ ਹੈ, ਦੋ ਖੇਲਾਂ ਵਾਸਤੇ ਵੀ ਇੰਨਾ ਯਤਨ ਕਰਨਾ ਪੈਂਦਾ। ਕਿਉਂ ਜੀ, ਕਿੱਥੇ ਚੱਲਾਂ?
ਉਹਦੇ ਪਠਾਨ।
ਪੱਠਿਆਂ ਨੂੰ। ਲਓ ਜਨਾਬ, ਚੱਲਦੇ ਆਂ ਪੱਠਿਆਂ ਨੂੰ ਵੱਢ ਲਈਏ। ਪਿੱਛੇ ਮੌਸਮ ਵੀ ਕੈਸਾ ਹੋ ਗਿਆ, ਸੂਰਜ ਕਮਾਲ ਦਾ। ਲਓ ਜੀ, ਪੱਠਿਆਂ ਦੇ ਟੱਕ ਦੇ ਵਿੱਚ ਬੈਠੇ ਆ ਤੇ ਤੁਹਾਨੂੰ ਮਿਲਾਉਣਾ ਇੱਕ ਸਭ ਤੋਂ ਛੋਟੇ ਵਾਢੇ ਨਾਲ ਸਾਡਾ। ਚੱਲ ਵੀ ਬੰਦਿਆਂ ਨੂੰ ਵੱਢ ਕੇ ਵਿਖਾ। ਦੇਖੋ ਜਨਾਬ, ਤਿੰਨ ਸਾਲ ਦਾ ਬੱਚਾ ਜਨਾਬ ਪੱਠੇ ਵੱਢ ਰਿਹਾ ਸਾਡਾ। ਸੋ ਇਹ ਚੀਜ਼ਾਂ ਜਿਹੜੀਆਂ ਨੇ ਕਿਤੋਂ ਮਿਲਦੀਆਂ ਨਹੀਂ ਨੇ, ਇਹ ਖੂਨ ਦੇ ਵਿੱਚ ਹੀ ਹੁੰਦੀਆਂ ਨੇ, ਠੀਕ ਹੈ ਨਾ? ਸਾਡਾ ਜ਼ਿਮੀਂਦਾਰਾਂ ਦਾ ਬੱਚਾ ਵੇਖੋ, ਤਿੰਨਾਂ ਸਾਲਾਂ ਦਾ ਬੱਚਾ ਜਨਾਬ ਲੱਗਾ ਨਾਲ ਪੱਠੇ ਵੱਢਣ। ਹਾਂ ਵੀ, ਵੱਢ ਕੇ ਵਿਖਾ, ਵੱਢ ਕੇ। ਸੋ ਆਂਹਦੇ ਨੇ ਜਿਹੜਾ ਖੂਨ ਦੇ ਵਿੱਚ ਹੋਵੇ ਨਾ, ਉਹ ਖੂਨ ਖੂਨ ਤੇ ਹੀ ਜਾਂਦਾ, ਠੀਕ ਹੈ ਨਾ? ਸਾਡੇ ਖੂਨ ਦੇ ਵਿੱਚ ਹੀ ਐਸਾ, ਪੰਜਾਬੀਆਂ ਦੇ ਵਿੱਚ, ਸਾਡੇ ਜ਼ਿਮੀਂਦਾਰਾਂ ਦੇ ਬੱਚੇ ਜੰਮਦੇ ਹੀ ਟ੍ਰੇਨ ਹੁੰਦੇ ਨੇ। ਗੁੜ੍ਹਤੀ ਵਿੱਚ ਇਹ ਚੀਜ਼ਾਂ ਸਾਨੂੰ ਮੇਨ ਜਿਹੜੀ ਗੱਲ ਹੈ ਨਾ, ਜਿਹੜੀ ਚੀਜ਼ ਸਾਨੂੰ ਗੁੜ੍ਹਤੀ 'ਚ ਮਿਲਦੀਆਂ ਨਾ, ਉਹੋ ਹੀ ਅੱਗੇ ਜਾਂਦੀਆਂ ਨੇ, ਬੰਦੇ ਦੇ ਅੱਗੇ ਉਹੋ ਚੀਜ਼ਾਂ ਹੀ ਆਉਂਦੀਆਂ ਨੇ। ਵੱਢ ਵੱਢ ਵੱਢ, ਸ਼ਾਬਾਸ਼ ਸ਼ਾਬਾਸ਼ ਪੁੱਤਰ ਸ਼ਾਬਾਸ਼। ਢੇਰੀ ਵੀ ਲਾ ਦੇ।
ਢੇਰੀ ਅਜੇ ਨਹੀਂ ਲਾਈ ਦੀ।
ਕਿਉਂ, ਕਦੋਂ ਲਾਈ ਦੀ ਭਲਾ?
ਦੋ ਘੰਟਿਆਂ ਬਾਅਦ।
ਦੋ ਘੰਟਿਆਂ ਬਾਅਦ? ਦੋ ਘੰਟੇ ਹੁਣ ਫੜ ਕੇ ਬੈਠਾ ਰਹੇਗਾ ਇਹਨੂੰ, ਹੈਂ? ਦੋ ਘੰਟੇ ਪੱਠੇ ਵੱਢਦਾ ਰਹੇਗਾ ਤੂੰ? ਕਿਉਂ ਓਏ?
ਹਾਂ।
ਅੱਛਾ, ਲਓ ਜਨਾਬ, ਉਧਰ ਵੀ ਸਲਫ ਵੱਜ ਗਏ ਨੇ, ਬੰਦੇ ਵੀ ਟੁਰ ਪਏ ਨੇ, ਵੱਢ ਚੱਲੇ ਨੇ ਜਨਾਬ। ਵੱਢ ਲਈਏ ਆਪਾਂ ਉਸਤਾਦ, ਵੱਢ ਲਈਏ ਗਾਂ। ਮਿੰਟ ਮਾਰ, ਗੱਲਾਂ ਤੇ ਹੀ ਲੱਗੇ ਆ। ਲਓ ਜਨਾਬ, ਵੱਢਣੇ ਪੱਠੇ ਹੁਣ ਤੇ ਬਾਅਦ ਚ ਮਿਲਦੇ ਆ। ਐ ਐ ਕਰਨਾ ਆਪਾਂ ਤੇ ਜਨਾਬ ਪੱਠੇ ਵੱਢੇ ਜਾਣੇ ਆ, ਵੇਖਿਆ ਜੀ। ਲਓ ਜੀ ਜਨਾਬ, ਪੱਠੇ ਵੱਢ ਕੇ ਆ ਗਏ ਆ। ਸ਼ਾਮ ਵੀ ਹੋ ਚੱਲੀ ਹੈ, ਛੋਟਾ ਭਰਾ ਲੈ ਕੇ ਆਉਂਦੇ ਆ ਤੇ ਬੱਤੀ ਵੀ ਸਾਡੀ ਆ ਗਈ ਹੈ। ਮੌਸਮ, ਸੂਰਜ ਵੀ ਗਰੂਬ ਹੋ ਗਿਆ ਤੇ ਚੱਲ ਕੇ ਮੱਝਾਂ ਮੁੱਝਾਂ ਬੰਨ੍ਹਦੇ ਆ ਤੇ ਬੰਨ੍ਹ ਕੇ ਉਹਨਾਂ ਨੂੰ ਤੇ ਆਪਾਂ ਪੱਠੇ ਪੁੱਠੇ ਪਾਉਂਦੇ ਆ, ਫਿਰ ਵਿਹਲੇ ਹੁੰਦੇ ਆ। ਲਓ ਜੀ, ਲਓ ਜੀ, ਪੱਠੇ ਪੁੱਠੇ ਪਾ ਕੇ ਮੱਝਾਂ ਅੰਦਰ ਕਰਕੇ ਹੋ ਗਏ ਆ ਵਿਹਲੇ। ਸੋ ਕਰਦੇ ਆਪਾਂ ਇੱਥੇ ਵਲੋਗ the and. ਉਮੀਦ ਕਰਦਾ ਤੇ ਛੋਟਾ ਜਿਹਾ ਵਲੋਗ ਤੁਹਾਨੂੰ ਚੰਗਾ ਲੱਗਿਆ ਹੋਊਗਾ। ਜੇ ਚੰਗਾ ਲੱਗਿਆ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਆਪਾਂ ਮਿਲਦੇ ਕੱਲ੍ਹ ਇੱਕ ਨਵੇਂ ਵਲੋਗ 'ਚ।